ਹਾਂਜੀ, ਪੰਜਾਬੀ ਗਿਆਨ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਜਮਾਤ ਦਸਵੀਂ ਪੇਪਰ ਪੰਜਾਬੀ ਬੀ ਮਾਰਚ 2024 ਦੇ ਬੋਰਡ ਦੇ ਪੇਪਰ ਦੀ ਗੱਲ ਕਰਾਂਗੇ। ਸੋ ਸਾਰੇ ਬੱਚੇ ਇਸ ਵੀਡੀਓ ਨੂੰ ਧਿਆਨ ਨਾਲ ਦੇਖਿਓ। ਜਿਹੜੇ ਬੱਚੇ ਨਵੇਂ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਨਾਲ ਸੰਬੰਧਿਤ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਉਸ ਵੀਡੀਓ ਨੂੰ ਦੇਖ ਸਕੋ। ਪਹਿਲਾ ਪ੍ਰਸ਼ਨ, ਸੁੰਦਰ ਲਿਖਾਈ ਲਈ ਰਾਖਵਾਂ। ਉਸ ਤੋਂ ਬਾਅਦ ਦੂਜਾ ਪ੍ਰਸ਼ਨ, ਵਸਤੂਨਿਸ਼ਠ ਪ੍ਰਸ਼ਨ। ਊੜਾ, ਫਕੀਰ ਸ਼ਬਦ ਦਾ ਇਸਤਰੀ ਲਿੰਗ ਰੂਪ ਲਿਖੋ। ਇਹਦਾ ਉੱਤਰ ਆਊਗਾ ਜੀ ਫਕੀਰਨੀ। ਆੜਾ, ਉਹ ਕਮਰੇ ਵਿੱਚ ਪੜ੍ਹ ਰਿਹਾ ਹੈ ਵਾਕ ਵਿੱਚ ਕਿਹੜਾ ਕਾਲ ਰੂਪ ਹੈ? ਇਹਦਾ ਉੱਤਰ ਆਊਗਾ ਜੀ ਵਰਤਮਾਨ ਕਾਲ। ਵਰਤਮਾਨ ਕਾਲ, ਪੜ੍ਹ ਰਿਹਾ ਹੈ ਤੋਂ ਪਤਾ ਲੱਗਿਆ ਵੀ ਇਹ ਵਰਤਮਾਨ ਕਾਲ ਨਾਲ ਸੰਬੰਧਿਤ ਹੈ। ਈੜੀ, ਵਿਆਕਰਨ ਦੇ ਕਿਸ ਭਾਗ ਅਧੀਨ ਭਾਸ਼ਾਈ ਧੁਨੀਆਂ ਦਾ ਅਧਿਐਨ ਕੀਤਾ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਧੁਨੀਬੋਧ। ਧੁਨੀਬੋਧ ਅਧਿਐਨ। ਸੱਸਾ, ਗੁਰਮੁਖੀ ਲਿਪੀ ਵਿੱਚ ਕਿੰਨੀਆਂ ਲਗਾਂ ਦੀ ਵਰਤੋਂ ਕੀਤੀ ਜਾਂਦੀ ਹੈ? ਇਹਦਾ ਉੱਤਰ ਆਊਗਾ ਜੀ 10। ਉਸ ਤੋਂ ਬਾਅਦ ਹਾਹਾ, ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਵਰਤੇ ਜਾਂਦੇ ਚਿੰਨ੍ਹਾਂ ਨੂੰ ਕੀ ਕਹਿੰਦੇ ਹਨ? ਇਹਦਾ ਉੱਤਰ ਆਊਗਾ ਜੀ ਲਿਪੀ। ਉਸ ਤੋਂ ਬਾਅਦ ਕੱਕਾ, ਸਾਰਿਆਂ ਦੀ ਸਾਂਝੀ ਮਿਲਵੀਂ ਰਾਏ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਲਿਖੋ। ਇਹਦਾ ਉੱਤਰ ਆਊਗਾ ਜੀ ਸਰਬਸੰਮਤੀ। ਸਾਰਿਆਂ ਦੀ ਸਾਂਝੀ ਰਾਏ ਨੂੰ ਸਰਬਸੰਮਤੀ ਕਹਿੰਦੇ ਹਨ। ਉਸ ਤੋਂ ਬਾਅਦ ਖੱਖਾ, ਸਵਾਰਨਾ ਸ਼ਬਦ ਦਾ ਵਿਰੋਧੀ ਸ਼ਬਦ ਲਿਖੋ। ਇਹਦਾ ਉੱਤਰ ਆਊਗਾ ਜੀ ਵਿਗਾੜਨਾ। ਸਵਾਰਨਾ, ਵਿਗਾੜਨਾ। ਉਸ ਤੋਂ ਬਾਅਦ ਗੱਗਾ, ਮਨ ਦੀ ਖੁਸ਼ੀ, ਗਮੀ, ਹੈਰਾਨੀ ਆਦਿ ਦੇ ਭਾਵਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦਾਂ ਨੂੰ ਕੀ ਕਹਿੰਦੇ ਹਨ? ਇਹਦਾ ਉੱਤਰ ਆਊਗਾ ਜੀ ਵਿਸਮਿਕ।
ਵਿਸਮਕ। ਉਸ ਤੋਂ ਬਾਅਦ ਘੱਗਾ, ਉਪਕਾਰ ਦਾ ਸਮਾਨਾਰਥਕ ਸ਼ਬਦ ਲਿਖੋ। ਇਹਦਾ ਆਊਗਾ ਜੀ ਨੇਕੀ। ਉਪਕਾਰ ਨੂੰ ਆਪਾਂ ਹੋਰ ਕੀ ਕਹਿੰਦੇ ਆ? ਨੇਕੀ। ਦੂਜਾ ਲਿਖੋ ਭਲਾਈ। ਤੀਜਾ ਆਪਾਂ ਲਿਖ ਸਕਦੇ ਹਾਂ ਅਹਿਸਾਨ। ਠੀਕ ਹੈ ਜੀ। ਉਸ ਤੋਂ ਬਾਅਦ ਙੰਙਾ, ਆਪ ਅੱਜ ਕੱਲ੍ਹ ਕੀ ਕਰਦੇ ਹੋ? ਇਸ ਵਾਕ ਵਿੱਚ ਆਪ ਸ਼ਬਦ ਕਿਸ ਪ੍ਰਕਾਰ ਦਾ ਪੜਨਾਂਵ ਹੈ? ਇਹਦਾ ਉੱਤਰ ਆਊਗਾ ਜੀ ਨਿੱਜਵਾਚਕ ਪੜਨਾਂਵ। ਨਿੱਜਵਾਚਕ ਪੜਨਾਂਵ। ਉਸ ਤੋਂ ਅੱਗੇ ਹੈਗਾ ਤੀਜਾ ਪ੍ਰਸ਼ਨ, ਹੇਠ ਲਿਖੇ ਵਿਸ਼ਿਆਂ ਵਿੱਚੋਂ ਕਿਸੇ ਇੱਕ ਉੱਤੇ ਲਗਭਗ 400 ਸ਼ਬਦਾਂ ਦਾ ਲੇਖ ਲਿਖੋ। ਕੋਈ ਪੰਜ ਵਿਸ਼ਿਆਂ ਨਾਲ ਸੰਬੰਧਿਤ ਲੇਖ ਹੋਣਗੇ, ਕਿਸੇ ਇੱਕ ਬਾਰੇ ਲਿਖ ਦੇਣਾ। ਉਸ ਤੋਂ ਬਾਅਦ ਚੌਥਾ ਪ੍ਰਸ਼ਨ, ਪੱਤਰ ਦਿੱਤੇ ਹੋਣਗੇ, ਦੋਨਾਂ 'ਚੋਂ ਇੱਕ ਕਰਨਾ ਹੈ। ਉਸ ਤੋਂ ਬਾਅਦ ਪੰਜਵਾਂ, ਇੱਕ ਪੈਰਾ ਦਿੱਤਾ ਹੋਊਗਾ ਜਿਹਦਾ ਸਿਰਲੇਖ ਵੀ ਲਿਖਣਾ ਹੈ ਅਤੇ ਉਹਨੂੰ ਇੱਕ ਤਿਹਾਈ ਸ਼ਬਦਾਂ ਦੇ ਵਿੱਚ ਸੰਖੇਪ ਕਰਕੇ ਲਿਖਣਾ। ਇਹ ਵਿੱਦਿਆ ਨਾਲ ਸੰਬੰਧਿਤ ਪੈਰਾ ਦਿੱਤਾ ਹੋਇਆ, ਇਹਦਾ 1/3 ਭਾਗ ਲਿਖਣਾ। ਮੰਨ ਲਓ ਜੇ ਇਹਦੇ 75 ਸ਼ਬਦ ਨੇ ਤਾਂ ਤੁਸੀਂ ਇਸ ਨੂੰ 25 ਸ਼ਬਦਾਂ ਦੇ ਵਿੱਚ ਬਣਾ ਕੇ ਲਿਖਣਾ। ਹਾਂਜੀ, ਅੱਗੇ ਛੇਵਾਂ ਪ੍ਰਸ਼ਨ, ਕੋਈ ਤਿੰਨ ਮੁਹਾਵਰਿਆਂ ਨੂੰ ਵਾਕਾਂ ਵਿੱਚ ਵਰਤਣਾ, ਵਾਕ ਬਣਾਉਣੇ ਨੇ, ਅਰਥ ਨਹੀਂ ਦੱਸਣਾ ਹੈਗਾ। ਜਿਵੇਂ ਪਹਿਲਾ ਦਿੱਤਾ ਹੋਇਆ ਊੜਾ, ਵਕਤ ਨੂੰ ਧੱਕਾ ਦੇਣਾ। ਇਹਦਾ ਅਰਥ ਆਊਗਾ ਜੀ ਸਮਾਂ ਔਖ ਨਾਲ ਕੱਟਣਾ। ਜੇ ਇਹਦਾ ਵਾਕ ਬਣਾਉਣਾ ਹੋਵੇ ਤਾਂ ਤੁਸੀਂ ਲਿਖੋਗੇ, ਗਰੀਬ ਬੰਦਾ ਮਹਿੰਗਾਈ ਕਰਕੇ ਸਮਾਂ ਔਖ ਨਾਲ ਕੱਟਦਾ ਹੈ। ਠੀਕ ਹੈ ਜੀ। ਦੂਜਾ ਹੈਗਾ ਆੜਾ, ਲਹੂ ਪਸੀਨਾ ਇੱਕ ਕਰਨਾ। ਲਹੂ ਪਸੀਨਾ ਇੱਕ ਕਰਨਾ ਹੁੰਦਾ ਕਰੜੀ ਮਿਹਨਤ ਕਰਨਾ। ਇਮਾਨਦਾਰ ਲੋਕ ਲਹੂ ਪਸੀਨਾ ਇੱਕ ਕਰਕੇ ਕਮਾਈ ਕਰਦੇ ਹਨ। ਅੱਗੇ ਈੜੀ, ਰੰਗ ਬੰਨ੍ਹਣਾ। ਇਹਦਾ ਅਰਥ ਹੁੰਦਾ ਜੀ ਰੌਣਕ ਲਾਉਣਾ। ਇਹਦਾ ਜੇ ਤੁਸੀਂ ਵਾਕ ਬਣਾਉਣਾ ਤਾਂ ਬਣਾਓਗੇ, ਸਵੇਰ ਦੀ ਸਭਾ ਵਿੱਚ ਬੱਚਿਆਂ ਨੇ ਖੂਬ ਰੰਗ ਬੰਨ੍ਹਿਆ। ਅੱਗੇ ਸੱਸਾ, ਮੱਥਾ ਠਣਕਣਾ। ਇਹਦਾ ਅਰਥ ਹੁੰਦਾ ਜੀ ਖਤਰੇ ਦਾ ਸ਼ੱਕ ਪੈਣਾ। ਉਸ ਤੋਂ ਬਾਅਦ ਹਾਹਾ, ਭਾਂ ਭਾਂ ਕਰਨਾ। ਇਹਦਾ ਅਰਥ ਹੁੰਦਾ ਜੀ ਸੁੰਨ ਹੋਣਾ। ਉਸ ਤੋਂ ਬਾਅਦ ਕੱਕਾ, ਬਲਦੀ ਉੱਤੇ ਤੇਲ ਪਾਉਣਾ। ਇਹਦਾ ਅਰਥ ਹੁੰਦਾ ਗੁੱਸਾ ਭੜਕਾਉਣਾ।
ਠੀਕ ਹੈ ਜੀ, ਇਹਨਾਂ ਦੇ ਤੁਸੀਂ ਆਪਣੇ ਆਪ ਵਾਕ ਬਣਾ ਲਿਓ। ਉਸ ਤੋਂ ਬਾਅਦ ਦਿੱਤਾ ਹੋਇਆ ਅੱਗੇ ਸੱਤਵਾਂ, ਵਿਸ਼ਰਾਮ ਚਿੰਨ੍ਹ ਲਾ ਕੇ ਦੁਬਾਰਾ ਲਿਖੋ। ਇਹਦੇ ਵਿੱਚ ਵਿਸ਼ਰਾਮ ਚਿੰਨ੍ਹ ਲੱਗਣਗੇ। ਤਾਏ ਨੇ ਕਿਹਾ, ਕੌਮਾ, ਫਿਰ ਪੁੱਠੇ ਕਾਮੇ ਸ਼ੁਰੂ, ਖੇਤੀ ਮਸ਼ੀਨੀ ਹੋ ਗਈ ਹੈ, ਕੌਮਾ, ਥਾਂ ਥਾਂ, ਜੋੜ ਨਹੀਂ ਲੱਗੂਗਾ ਇਹਨਾਂ ਦੇ ਵਿਚਕਾਰ, ਟਿਊਬਵੈੱਲ ਤੇ ਟਰੈਕਟਰ ਚੱਲ ਰਹੇ ਹਨ, ਕੌਮਾ, ਪਿੰਡਾਂ ਦੀ ਨੁਹਾਰ ਬਦਲ ਗਈ ਹੈ, ਡੰਡੀ, ਪੁੱਠੇ ਕੌਮੇ ਬੰਦ। ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਅੱਠਵਾਂ, ਊੜਾ ਪਹਿਲਾ, ਮਲਵਈ ਉਪਭਾਸ਼ਾ ਕਿਹੜੇ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ ਹੈ? ਇਹਦਾ ਉੱਤਰ ਆਊਗਾ ਜੀ ਬਠਿੰਡਾ, ਮੋਗਾ, ਮਾਨਸਾ, ਮੁਕਤਸਰ। ਕੋਈ ਵੀ ਦੋ ਜ਼ਿਲ੍ਹਿਆਂ ਦੇ ਨਾਮ ਤੁਸੀਂ ਲਿਖ ਦੇਣੇ ਆ। ਉਸ ਤੋਂ ਬਾਅਦ ਦੂਜਾ, ਭਾਸ਼ਾ ਕਿਸ ਨੂੰ ਕਹਿੰਦੇ ਹਨ? ਇਹਦੇ ਉੱਤਰ ਵਿੱਚ ਤੁਸੀਂ ਲਿਖੋਗੇ, ਇੱਕ ਮਨੁੱਖ ਦੂਜੇ ਮਨੁੱਖ ਨਾਲ ਆਪਣੇ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨ ਲਈ ਜਿਹੜਾ ਸਾਧਨ ਵਰਤਦਾ ਹੈ, ਉਹਨੂੰ ਭਾਸ਼ਾ ਕਿਹਾ ਜਾਂਦਾ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਆੜਾ, ਅਜੋਕੀ ਪੰਜਾਬੀ ਵਿੱਚ ਕਿਹੜੀਆਂ ਧੁਨੀਆਂ ਨਾਲ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ? ਅਜੋਕੀ ਪੰਜਾਬੀ, ਅੱਜ ਦੀ ਪੰਜਾਬੀ, ਤਾਂ ਉਹ ਅੱਖਰ ਹੈਗੇ ਨੇ ਜੀ ਧੁਨੀਆਂ ਙੰਙਾ ਤੇ ਨਈਆਂ। ਆਹ ਦੋ ਧੁਨੀਆਂ ਨੇ, ਅੱਖਰ ਨੇ, ਜਿਨ੍ਹਾਂ ਨਾਲ ਅੱਜ ਦੀ ਪੰਜਾਬੀ ਵਿੱਚ ਕੋਈ ਵੀ ਸ਼ਬਦ ਹੈ ਜਿਹੜਾ ਉਹ ਸ਼ੁਰੂ ਨਹੀਂ ਹੁੰਦਾ। ਉਸ ਤੋਂ ਬਾਅਦ ਨੌਵਾਂ, ਹੇਠ ਲਿਖੇ ਪ੍ਰਸ਼ਨਾਂ ਦੇ ਸੰਖੇਪ ਉੱਤਰ ਦਿਓ। ਊੜਾ, ਉਹ ਕਿਹੜਾ ਅੱਖਰ ਹੈ ਜਿਸ ਦੇ ਨਾਲ ਹੋੜਾ ਲਗ ਲਾਉਣ ਲਈ ਉਸ ਅੱਖਰ ਦਾ ਮੂੰਹ ਖੁੱਲ੍ਹਾ ਕਰ ਦਿੱਤਾ ਜਾਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਖੁੱਲ੍ਹੇ ਮੂੰਹ ਵਾਲਾ ਊੜਾ। ਠੀਕ ਹੈ ਜੀ। ਉਸ ਤੋਂ ਬਾਅਦ ਆੜਾ, ਗੁਰਮੁਖੀ ਲਿਪੀ ਵਿੱਚ ਦੁੱਤ ਅੱਖਰ ਕਿਹੜੇ-ਕਿਹੜੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਹਾਹਾ, ਰਾਰਾ ਤੇ ਵਾਵਾ। ਦੁੱਤ ਦਾ ਮਤਲਬ ਹੁੰਦਾ ਜੁੜੇ ਹੋਏ। ਜੇ ਇਹਨਾਂ ਦੀ ਪਰਿਭਾਸ਼ਾ ਲਿਖਣੀ ਹੋਵੇ ਤਾਂ ਤੁਸੀਂ ਲਿਖ ਸਕਦੇ ਹੋ, ਉਹ ਅੱਖਰ ਜਿਹੜੇ ਕਿਸੇ ਅੱਖਰ ਦੇ ਪੈਰ ਵਿੱਚ ਪੈਂਦੇ ਹਨ, ਉਹਨਾਂ ਨੂੰ ਦੁੱਤ ਅੱਖਰ ਕਿਹਾ ਜਾਂਦਾ ਹੈ। ਇਹਨਾਂ ਦੀ ਗਿਣਤੀ ਤਿੰਨ ਹੈ, ਹਾਹਾ, ਰਾਰਾ ਤੇ ਵਾਵਾ। ਹਾਂਜੀ, ਅਗਲਾ ਪ੍ਰਸ਼ਨ 10ਵਾਂ, ਊੜਾ, ਯੋਜਕ ਜਾਂ ਕਿਰਿਆ ਕਿਸ ਨੂੰ ਆਖਦੇ ਹਨ? ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਯੋਜਕ ਦੀ।
ਯੋਜਕ ਉਹ ਸ਼ਬਦ ਹੁੰਦਾ ਜਿਹੜਾ ਦੋ ਸ਼ਬਦਾਂ ਜਾਂ ਵਾਕਾਂ ਨੂੰ ਆਪਸ ਦੇ ਵਿੱਚ ਜੋੜਦਾ, ਜਿਵੇਂ ਅਤੇ, ਕਿ, ਕਿਉਂਕਿ, ਠੀਕ ਹੈ ਜੀ, ਪਰ। ਇਹ ਸਾਰੇ ਉਹ ਸ਼ਬਦ ਨੇ ਜਿਨ੍ਹਾਂ ਨੂੰ ਯੋਜਕ ਕਿਹਾ ਜਾਂਦਾ, ਜਿਹੜੇ ਇੱਕ ਸ਼ਬਦ ਜਾਂ ਵਾਕਾਂ ਨੂੰ ਆਪਸ ਦੇ ਵਿੱਚ ਜੋੜਦੇ ਨੇ। ਇਹ ਦੋ ਤਰ੍ਹਾਂ ਦਾ ਹੁੰਦਾ ਹੈ, ਸਮਾਨ ਯੋਜਕ ਤੇ ਅਧੀਨ ਯੋਜਕ। ਠੀਕ ਹੈ ਜੀ। ਉਸ ਤੋਂ ਬਾਅਦ ਹੈਗੇ ਅੱਗੇ ਕਿਰਿਆ। ਕਿਰਿਆ ਦੀ ਪਰਿਭਾਸ਼ਾ ਲਿਖਾਂਗੇ। ਜਿਹੜੇ ਸ਼ਬਦ ਤੋਂ ਕਿਸੇ ਕੰਮ ਦੇ ਹੋਣ ਜਾਂ ਕਰਨ ਦਾ ਪਤਾ ਲੱਗੇ, ਉਸ ਨੂੰ ਕਿਰਿਆ ਆਖਦੇ ਹਨ। ਜਿਵੇਂ ਪੜ੍ਹਦੀ, ਨੱਚਦਾ, ਰੋਂਦਾ, ਹੱਸਦਾ, ਹੱਸਦੀ, ਖੇਡਦੀ, ਇਹ ਸਾਰੀਆਂ ਕੀ ਨੇ? ਕਿਰਿਆਵਾਂ ਨੇ। ਕਿਰਿਆ ਦੋ ਤਰ੍ਹਾਂ ਦੀ ਹੁੰਦੀ ਹੈ, ਸਕਰਮਕ ਕਿਰਿਆ ਤੇ ਅਕਰਮਕ ਕਿਰਿਆ। ਸਕਰਮਕ ਕਿਰਿਆ ਹੁੰਦੀ ਹੈ ਜਿਹਦੇ ਵਿੱਚ ਕੋਈ ਕੰਮ ਹੁੰਦਾ, ਕਰਮ ਹੁੰਦਾ, ਤੇ ਅਕਰਮਕ ਕਿਰਿਆ ਹੁੰਦੀ ਹੈ ਜਿਹਦੇ ਵਿੱਚ ਕਰਮ ਜਾਂ ਕੰਮ ਨਹੀਂ ਹੁੰਦਾ। ਠੀਕ ਹੈ ਜੀ। ਉਸ ਤੋਂ ਬਾਅਦ ਆੜਾ, ਵਿਸਮਕ ਦੀਆਂ ਕੋਈ ਦੋ ਕਿਸਮਾਂ ਉਦਾਹਰਨਾਂ ਸਹਿਤ ਲਿਖੋ। ਹਾਂਜੀ, ਵਿਸਮਕ ਹੁੰਦਾ ਜਿਹੜਾ ਸ਼ਬਦ ਖੁਸ਼ੀ, ਗਮੀ, ਹੈਰਾਨੀ ਦੇ ਭਾਵਾਂ ਨੂੰ ਪ੍ਰਗਟ ਕਰਦਾ, ਉਹਨੂੰ ਵਿਸਮਕ ਕਿਹਾ ਜਾਂਦਾ। ਵਿਸਮਕ ਦੀਆਂ ਕੋਈ ਦੋ ਉਦਾਹਰਨਾਂ ਨੇ, ਕਿਸਮਾਂ ਨੇ ਜਿਹੜੀਆਂ ਆਪਾਂ ਉਹ ਦੱਸਣੀਆਂ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਸਤਿਕਾਰਵਾਚਕ। ਉਹ ਸ਼ਬਦ ਜਿਹੜੇ ਕਿਸੇ ਦੇ ਸਤਿਕਾਰ ਲਈ ਵਰਤੇ ਜਾਂਦੇ ਨੇ, ਉਹਨੂੰ ਸਤਿਕਾਰਵਾਚਕ ਵਿਸਮਕ ਕਿਹਾ ਜਾਂਦਾ। ਜਿਵੇਂ ਜੀ ਆਇਆਂ ਨੂੰ, ਜਦੋਂ ਆਪਾਂ ਕਿਸੇ ਦੇ ਸਤਿਕਾਰ ਲਈ ਵਰਤਦੇ ਹਾਂ, ਉਹਦੇ ਲਈ ਕਿਹੜਾ? ਆਓ ਜੀ, ਧੰਨ ਭਾਗ। ਦੂਸਰੀ ਕਿਸਮ ਹੈਗੀ ਹੈ ਪ੍ਰਸ਼ੰਸਾਵਾਚਕ। ਉਹ ਸ਼ਬਦ ਜਿਹੜੇ ਕਿਸੇ ਦੀ ਪ੍ਰਸ਼ੰਸਾ ਕਰਨ ਲਈ ਵਰਤੇ ਜਾਂਦੇ ਨੇ, ਜਿਵੇਂ ਬੱਲੇ ਬੱਲੇ, ਸ਼ਾਬਾਸ਼, ਸਦਕੇ। ਪਹਿਲਾ ਕਰਿਆ ਆਪਾਂ ਨੇ ਸਤਿਕਾਰਵਾਚਕ, ਦੂਜਾ ਕਰਿਆ ਪ੍ਰਸ਼ੰਸਾਵਾਚਕ ਵਿਸਮਕ। ਇਹ ਦੋ ਕਿਸਮਾਂ ਨੇ। ਕਿਸਮਾਂ ਹੋਰ ਵੀ ਨੇ, ਪਰ ਇਹਨਾਂ ਨੇ ਕੋਈ ਦੋ ਪੁੱਛੇ ਨੇ, ਇਸ ਕਰਕੇ ਆਪਾਂ ਨੇ ਦੋ ਹੀ ਕਰੀਆਂ। ਹਾਂਜੀ, ਅੱਗੇ 11ਵਾਂ ਪ੍ਰਸ਼ਨ, ਵਾਕ ਦਿੱਤਾ ਹੋਇਆ ਹੈ, ਬਿੱਲੀ ਨੇ ਚੂਹਾ ਮਾਰ ਦਿੱਤਾ ਸੀ। ਇਸ ਵਾਕ ਦਾ ਆਪਾਂ ਨੇ ਇੱਕ ਤਾਂ ਵਚਨ ਬਦਲਣਾ, ਇੱਕ ਇਸੇ ਵਾਕ ਦਾ ਆਪਾਂ ਨੇ ਲਿੰਗ ਬਦਲਣਾ। ਸਭ ਤੋਂ ਪਹਿਲਾਂ ਆਪਾਂ ਬਦਲਾਂਗੇ ਇਸ ਵਾਕ ਦਾ ਵਚਨ। ਵਚਨ ਦੇ ਵਿੱਚ ਕੀ ਹੁੰਦਾ ਹੈ? ਇੱਕ ਚੀਜ਼ ਤੋਂ ਵੱਧ ਚੀਜ਼ਾਂ ਬਣਾਉਣੀਆਂ ਨੇ, ਬਹੁਵਚਨ ਕਰਨਾ। ਹੁਣ ਇਹਦਾ ਵਚਨ ਬਦਲੂਗਾ। ਬਿੱਲੀ ਇੱਕ ਹੈ, ਬਿੱਲੀਆਂ ਨੇ, ਚੂਹਾ ਇੱਕ ਹੈ, ਉਰੇ ਆਊਗਾ ਚੂਹੇ ਮਾਰ ਦਿੱਤੇ ਸਨ।
ਠੀਕ ਹੈ ਜੀ, ਦੁਬਾਰਾ ਦੱਸ ਰਿਹਾ, ਬਿੱਲੀਆਂ ਨੇ ਚੂਹੇ ਮਾਰ ਦਿੱਤੇ ਸਨ। ਇਹ ਬਣ ਗਿਆ ਬਹੁਵਚਨ। ਹੁਣ ਆਪਾਂ ਇਹਦਾ ਬਦਲਾਂਗੇ ਲਿੰਗ। ਠੀਕ ਹੈ ਜੀ, ਬਿੱਲੀ ਦਾ ਬਣੂਗਾ ਬਿੱਲੇ ਨੇ ਚੂਹਾ, ਇਹਦਾ ਬਣੂਗਾ ਚੂਹੀ ਮਾਰ ਦਿੱਤੀ ਸੀ। ਬਿੱਲੇ ਨੇ ਚੂਹੀ ਮਾਰ ਦਿੱਤੀ ਸੀ। ਇਹਦਾ ਬਣ ਗਿਆ ਜੀ ਲਿੰਗ ਬਦਲੋ। ਉਸ ਤੋਂ ਬਾਅਦ 12ਵਾਂ, ਉਹ ਖੇਡਦੀਆਂ ਹਨ। ਵਾਕ ਨੂੰ ਆਪਾਂ ਨੇ ਭੂਤਕਾਲ 'ਚ ਬਦਲਣਾ, ਫਿਰ ਬਦਲਣਾ ਭਵਿੱਖ ਕਾਲ ਦੇ ਵਿੱਚ, ਭਵਿੱਖ ਕਾਲ ਦੇ ਵਿੱਚ। ਪਹਿਲਾਂ ਆਪਾਂ ਬਦਲਾਂਗੇ ਇਹਨੂੰ ਭੂਤਕਾਲ ਦੇ ਵਿੱਚ। ਉਹ ਖੇਡਦੀਆਂ ਹਨ, ਤਾਂ ਇਹਦਾ ਬਣੂਗਾ ਉਹ ਖੇਡਦੀਆਂ ਸਨ। ਸਨ ਭੂਤਕਾਲ ਦੀ ਨਿਸ਼ਾਨੀ ਹੈ, ਬੀਤ ਚੁੱਕਿਆ ਸਮਾਂ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਬਦਲਾਂਗੇ ਭਵਿੱਖ ਕਾਲ। ਉਹ ਖੇਡਦੀਆਂ ਹੋਣਗੀਆਂ, ਹਨ ਦੀ ਥਾਂ ਤੇ ਆ ਜਾਊਗਾ ਹੋਣਗੀਆਂ। ਠੀਕ ਹੈ ਜੀ, ਅੱਗੇ ਹੈਗਾ 13ਵਾਂ ਊੜਾ, ਬਹੁਤੇ ਸ਼ਬਦਾਂ ਲਈ ਢੁਕਵਾਂ ਸ਼ਬਦ ਲਿਖੋ। ਇੱਕ ਸ਼ਬਦ ਲਿਖਣਾ ਹੈ ਬਹੁਤੇ ਸ਼ਬਦਾਂ ਦੀ ਥਾਂ ਤੇ। ਮੌਤ ਪਿੱਛੋਂ ਆਇਆ ਸਾਲਾਨਾ ਮੌਤ ਦਾ ਦਿਨ। ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਸਾਲ ਬਾਅਦ ਜਦੋਂ ਉਹ ਦਿਨ ਆਉਂਦਾ ਤਾਂ ਉਹਨੂੰ ਆਪਾਂ ਕੀ ਆਖਦੇ ਹਾਂ, ਉਹ ਦੱਸਣਾ। ਤਾਂ ਉਹਨੂੰ ਆਪਾਂ ਆਖਦੇ ਹਾਂ ਜੀ ਬਰਸੀ। ਉਸ ਤੋਂ ਬਾਅਦ ਆੜਾ, ਠਰਮਾ ਸ਼ਬਦ ਦਾ ਸਮਾਨਾਰਥਕ ਸ਼ਬਦ ਲਿਖੋ। ਠਰਮਾ ਨੂੰ ਹੋਰ ਕੀ ਆਖਦੇ ਨੇ, ਉਹ ਸ਼ਬਦਾਂ ਦੇ ਨਾਮ ਦੱਸਣੇ ਆਪਾਂ ਨੇ। ਪਹਿਲਾ ਤਾਂ ਆਊਗਾ ਜੀ ਸ਼ਾਂਤੀ। ਠਰਮੇ ਨੂੰ ਸ਼ਾਂਤੀ ਵੀ ਕਿਹਾ ਜਾਂਦਾ ਹੈ, ਧੀਰਜ ਵੀ ਕਿਹਾ ਜਾਂਦਾ ਹੈ ਤੇ ਸਬਰ ਵੀ ਕਿਹਾ ਜਾਂਦਾ ਹੈ, ਸਬਰ, ਟਿਕਾ ਵੀ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਈੜੀ, ਵਾਰ ਸ਼ਬਦ ਦੇ ਦੋ ਵੱਖ-ਵੱਖ ਅਰਥ ਦਰਸਾਉਂਦੇ ਵਾਕ ਬਣਾਓ। ਵਾਰ ਨੂੰ ਹੋਰ ਕੀ ਕਿਹਾ ਜਾਂਦਾ ਹੈ, ਉਹਦਾ ਅਰਥ ਦੱਸਣਾ ਤੇ ਵਾਕ ਬਣਾਉਣਾ। ਜਿਵੇਂ ਪਹਿਲਾ ਬਣੂਗਾ, 15 ਅਗਸਤ ਨੂੰ ਭਲਾ ਕੀ ਦਿਨ ਹੋਵੇਗਾ? ਵਾਰ ਨੂੰ ਆਪਾਂ ਦਿਨ ਵੀ ਕਹਿੰਦੇ ਹਾਂ। ਕਈ ਵਾਰੀ ਆਪਾਂ ਪੁੱਛਦੇ ਹਾਂ ਵੀ ਅੱਜ ਕੀ ਵਾਰ ਹੈ, ਮਤਲਬ ਦਿਨ ਕੀ ਹੈ। ਇੱਕ ਤਾਂ ਇਹਦਾ ਵਾਕ ਬਣੂਗਾ, 15 ਅਗਸਤ ਨੂੰ ਭਲਾ ਕੀ ਦਿਨ ਹੋਵੇਗਾ। ਦੂਜਾ ਹੋਊਗਾ ਜੀ ਕੁਰਬਾਨ ਹੋਣਾ, ਵਾਰ ਦੇਣਾ, ਕੁਰਬਾਨ ਹੋਣਾ, ਹੈ ਨਾ। ਤੇ ਇਹਦਾ ਦੂਜਾ ਬਣੂਗਾ, ਲੋੜ ਪੈਣ 'ਤੇ ਦੇਸ਼ ਲਈ ਜਾਨ ਵਾਰ ਦੇਣੀ ਚਾਹੀਦੀ ਹੈ। ਠੀਕ ਹੈ ਜੀ, ਇਸ ਤਰ੍ਹਾਂ ਇਹਦੇ ਦੋ ਵਾਕ ਬਣ ਗਏ। ਉਸ ਤੋਂ ਬਾਅਦ ਆਪਣਾ ਪੇਪਰ ਇੱਥੇ ਹੀ ਸਮਾਪਤ ਹੋ ਗਿਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।